ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਉਹਨਾਂ ਤਿੰਨ ਬਹਾਦਰ ਯੋਧਿਆਂ ਦੀ, ਪੰਜਾਬ ਦੇ ਯੋਧੇ ਨੇ, ਜਿਨ੍ਹਾਂ ਦੇ ਕੋਲ ਇੱਕ ਦੇ ਕੋਲ ਮਹਾਂਵੀਰ ਚੱਕਰ, ਦੋ ਦੇ ਕੋਲੋਂ ਵੀਰ ਚੱਕਰ, ਪਰ ਫਿਰ ਵੀ ਇਹਨਾਂ ਯੋਧਿਆਂ ਦੇ ਬਾਰੇ ਦੁਨੀਆ ਬਹੁਤ ਘੱਟ ਜਾਣਦੀ ਹੈ। ਔਰ ਇਹਨਾਂ ਤਿੰਨਾਂ ਯੋਧਿਆਂ ਦਾ ਇੱਕ ਹੀ ਨਾਮ ਹੈ ਜੀ, ਸਰਦਾਰ ਸੰਪੂਰਨ ਸਿੰਘ। ਤਿੰਨਾਂ ਦਾ ਨਾਮ। ਦੋ ਯੋਧੇ ਤੇ ਇਹਨੇ ਜਿਹੜੇ ਨੇ ਉਹ ਸਿਪਾਹੀ ਭਰਤੀ ਹੋਏ ਔਰ ਇੱਕ ਜੋ ਨੇ ਉਹ ਅਫਸਰ ਭਰਤੀ ਨੇ। ਪਹਿਲੇ ਨੇ ਜੀ ਨਾਇਬ ਸੂਬੇਦਾਰ ਸੰਪੂਰਨ ਸਿੰਘ। ਇਹਨਾਂ ਦਾ ਜਨਮ 15 ਅਕਤੂਬਰ 1915 ਨੂੰ ਰੋਪੜ ਜ਼ਿਲ੍ਹੇ ਦੇ ਘੜੂਆਂ ਪਿੰਡ ਦੇ ਵਿੱਚ ਹੋਇਆ ਜੀ। ਪਿਤਾ ਦਾ ਨਾਮ ਸਰਦਾਰ ਸੰਤਾ ਸਿੰਘ। ਸੰਪੂਰਨ ਸਾਹਿਬ ਨੇ 10ਵੀਂ ਪਾਸ ਕਰਕੇ ਤੇ 15 ਅਕਤੂਬਰ 1935 ਨੂੰ ਇਹ ਸਿੱਖ ਰੈਜੀਮੈਂਟ ਦੇ ਵਿੱਚ, ਸਿੱਖ ਸੈਂਟਰ ਦੇ ਵਿੱਚ ਭਰਤੀ ਹੋਏ ਨੇ। ਟ੍ਰੇਨਿੰਗ ਪੂਰੀ ਕੀਤੀ। ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਸਭ ਚਲੇ ਗਏ ਨੇ ਆਪਣੀ ਪਲਟਨ ਦੇ ਨਾਲ J&K ਦੇ ਵਿੱਚ। ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਸਭ ਚਲੇ ਜਾਂਦੇ ਨੇ ਜੀ ਆਪਣੀ ਪਲਟਨ ਦੇ ਵਿੱਚ ਔਰ ਪਲਟਨ ਚਲੇ ਜਾਂਦੀ ਹੈ ਇਹਨਾਂ ਦੀ J&K ਦੇ ਵਿੱਚ। ਸੰਨ 48 ਦੀ ਲੜਾਈ ਸ਼ੁਰੂ ਹੁੰਦੀ ਹੈ ਭਾਰਤ ਪਾਕਿਸਤਾਨ ਦੀ, ਕਸ਼ਮੀਰ ਯੁੱਧ ਜਿਹਨੂੰ ਆਪਾਂ ਬੋਲਦੇ ਹਾਂ। ਉਸ ਟਾਈਮ 'ਤੇ ਸਾਹਿਬ ਦੀ ਜਿਹੜੀ ਡਿਊਟੀ ਹੈ ਇਹ J&K ਦੇ ਗੁਮਰੀ ਨਾਮ ਦੇ ਇੱਕ ਸਥਾਨ 'ਤੇ ਸੀਗੀ ਔਰ ਉੱਥੇ ਸਾਹਿਬ ਆਪਣੀ ਇੱਕ ਛੋਟੀ ਜਿਹੀ ਇਹਨਾਂ ਦੀ ਸੈਕਸ਼ਨ ਸੀਗੀ, ਉਹਦੀ ਕਮਾਂਡ ਕਰ ਰਹੇ ਸੀ। ਇਸ ਸਥਾਨ 'ਤੇ ਦੁਸ਼ਮਣ ਆਪਣੀਆਂ ਦੋ ਕੰਪਨੀਆਂ ਲੈ ਕੇ ਇਹਨਾਂ 'ਤੇ ਹਮਲਾ ਕਰਦਾ ਹੈ ਔਰ ਇੱਕ ਮਹੱਤਵਪੂਰਨ ਟਿਕਾਣਾ ਜੀ ਇਹਨਾਂ ਦਾ ਜਾਂ ਪੋਸਟ ਹੋਏਗੀ, ਉਹ 'ਤੇ ਕਬਜ਼ਾ ਕਰ ਲੈਂਦਾ ਹੈ। ਪਾਕ ਫੌਜ ਨੂੰ ਅੱਗੇ ਵਧਦਾ ਦੇਖ ਸਰਦਾਰ ਸੰਪੂਰਨ ਸਿੰਘ ਜਿਹੜੇ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਇੱਕ LMG ਲੈਂਦੇ ਨੇ ਔਰ LMG 'ਤੇ ਲੈ ਕੇ ਦੁਸ਼ਮਣ ਤੋਂ ਲਗਭਗ ਕਹਿੰਦੇ ਨੇ ਕਿ 30 ਕੁ ਮੀਟਰ ਦੀ ਦੂਰੀ 'ਤੇ ਇਹ ਬੈਠ ਜਾਂਦੇ ਨੇ। LMG ਦਾ ਅਜਿਹਾ ਫਾਇਰ ਕਰਦੇ ਨੇ ਕਿ ਦੁਸ਼ਮਣ ਦਾ ਹਮਲਾ ਜਿਹੜਾ ਹੈ ਉਹ ਨਾਕਾਮ ਹੋ ਜਾਂਦਾ ਹੈ। ਆਪਣਾ ਜਿਹੜਾ ਇਹਨਾਂ ਨੇ ਕਬਜ਼ਾ ਕੀਤਾ ਸੀਗਾ ਜਿਸ ਸਥਾਨ 'ਤੇ ਪਾਕਿਸਤਾਨ ਫੌਜ ਨੇ, ਉਹ ਵੀ ਛੱਡਦੇ ਨੇ ਔਰ ਇਹ ਵਾਪਸ ਆਪਣੇ ਚਲੇ ਜਾਂਦੇ ਨੇ ਜਾਂ ਦੌੜ ਜਾਂਦੇ ਨੇ। ਇਸ ਹਮਲੇ ਦੇ ਵਿੱਚ ਪਾਕਿਸਤਾਨ ਦਾ ਕਾਫੀ ਨੁਕਸਾਨ ਹੋਇਆ ਜੀ। ਇਸ ਬਹਾਦਰੀ ਲਈ ਗੌਰਮੈਂਟ ਨੇ ਸੰਪੂਰਨ ਸਾਹਿਬ ਨੂੰ ਮਹਾਂਵੀਰ ਚੱਕਰ ਦੇ ਕੇ ਸਨਮਾਨਿਤ ਕੀਤਾ।
ਹੁਣ ਗੱਲ ਕਰਦੇ ਹਾਂ ਜੀ ਦੂਸਰੇ ਸੰਪੂਰਨ ਸਾਹਿਬ ਦੀ। ਇਹਨਾਂ ਦਾ ਜਨਮ ਜਿਹੜਾ ਹੈ ਜੀ 10 ਜਨਵਰੀ 1949 ਨੂੰ ਪਟਿਆਲੇ ਜ਼ਿਲ੍ਹੇ ਦੇ ਪਿੰਡ ਸੁੰਦਰਖੇੜੀ ਵਿਖੇ ਹੋਇਆ ਜੀ। ਪਿਤਾ ਸਰਦਾਰ ਪ੍ਰੀਤਮ ਸਿੰਘ ਜੀ। ਮੁੱਢਲੀ ਸਿੱਖਿਆ ਇਹਨਾਂ ਨੇ ਪਿੰਡ ਤੋਂ ਲਈ। ਜਵਾਨ ਹੋਏ ਨੇ 10 ਜਨਵਰੀ 1996 ਨੂੰ ਇਹ ਭਰਤੀ ਹੋ ਗਏ ਨੇ। ਇਹ ਵੀ ਸਿੱਖ ਸੈਂਟਰ ਦੇ ਵਿੱਚ ਭਰਤੀ ਹੋਏ ਨੇ। ਟ੍ਰੇਨਿੰਗ ਪੂਰੀ ਕੀਤੀ ਹੈ ਔਰ ਉਸ ਤੋਂ ਬਾਅਦ ਇਹ ਚਲੇ ਜਾਂਦੇ ਨੇ 6 ਸਿੱਖ ਰੈਜੀਮੈਂਟ ਦੇ ਵਿੱਚ, ਉੱਥੇ ਆਪਣੀ ਨੌਕਰੀ ਸ਼ੁਰੂ ਕਰਦੇ ਨੇ। 1971 ਦੇ ਭਾਰਤ ਪਾਕਿਸਤਾਨ ਦੀ ਲੜਾਈ ਦੇ ਦੌਰਾਨ ਇਹਨਾਂ ਦੀ ਵੀ ਜਿਹੜੀ ਡਿਊਟੀ ਹੈ ਉਹ J&K ਦੇ ਵਿੱਚ ਲੱਗੀ ਹੋਈ ਸੀਗੀ ਜੀ। ਉੱਥੇ ਇੱਕ ਫਾਰਵਰਡ ਪੋਸਟ ਸੀਗੀ। ਫਾਰਵਰਡ ਪੋਸਟ ਦੇ ਉੱਤੇ ਇੱਕ ਜਵਾਨ ਹੀ ਡਿਊਟੀ ਦਿੰਦਾ ਇੱਕ ਟਾਈਮ ਦੇ ਉੱਤੇ, ਬਾਕੀ ਜਿਹੜੇ ਹੁੰਦੇ ਨੇ ਉਹ ਪਿੱਛੇ ਆਪਣੀ ਪਲਟੂਨ ਦੇ ਵਿੱਚ ਹੁੰਦੇ ਨੇ ਜਾਂ ਕਿਤੇ ਲਾਗੇ ਚਾਗੇ ਹੋਰ ਮੋਰਚਿਆਂ ਦੇ ਵਿੱਚ ਹੁੰਦੇ ਨੇ। ਦੁਸ਼ਮਣ ਨੇ ਇਹਨਾਂ 'ਤੇ ਪੂਰੀ ਬਟਾਲੀਅਨ ਦੇ ਨਾਲ ਹਮਲਾ ਕੀਤਾ ਜੀ ਉਸ ਫਾਰਵਰਡ ਪੋਸਟ ਦੇ ਉੱਤੇ। ਔਰ ਸੰਪੂਰਨ ਸਾਹਿਬ ਦੇ ਕੋਲੇ ਉਸ ਟਾਈਮ ਮੋਰਚੇ ਦੇ ਵਿੱਚ LMG ਲੱਗੀ ਹੋਈ ਸੀਗੀ। LMG ਦੇ ਨਾਲ ਦੁਸ਼ਮਣ ਦਾ ਅਜਿਹਾ ਮੁਕਾਬਲਾ ਕੀਤਾ ਕਿ 2 ਘੰਟੇ ਪੂਰੀ ਬਟਾਲੀਅਨ ਨੂੰ ਬੰਨ੍ਹ ਕੇ ਰੱਖ ਦਿੱਤਾ, ਅੱਗੇ ਨਹੀਂ ਵਧਣ ਦਿੱਤਾ। ਔਰ ਬਟਾਲੀਅਨ ਦੇ ਵਿੱਚੋਂ ਪਹਿਲਾਂ ਤਾਂ ਕੋਈ ਨਾ ਕੋਈ ਕੰਪਨੀ ਜਿਹੜੀ ਆ ਉਹ ਅੱਗੇ ਅਟੈਕ ਕਰਦੀ ਹੈ। ਜਿਸ ਵੀ ਕੰਪਨੀ ਨੇ, ਪਾਕਿਸਤਾਨ ਦੀ ਕੰਪਨੀ ਨੇ ਅਟੈਕ ਕੀਤਾ ਸੀਗਾ, ਉਸ ਦਾ LMG ਦੇ ਨਾਲ ਇੰਨਾ ਕੁ ਜਾਨੀ ਨੁਕਸਾਨ ਕਰ ਦਿੱਤਾ ਕਿ ਪਾਕਿਸਤਾਨ ਫੌਜ ਦੇ ਹੌਸਲੇ ਟੁੱਟ ਗਏ। ਜਦੋਂ ਅਸੀਂ ਕਿਸੇ 'ਤੇ ਫਾਇਰ ਕਰਦੇ ਹਾਂ ਤਾਂ ਕੋਈ ਸਾਡੇ 'ਤੇ ਵੀ ਤੇ ਕਰਦਾ ਹੀ ਹੈ। ਉਸ ਫਾਇਰ ਦੇ ਦੌਰਾਨ ਸੰਪੂਰਨ ਸਿੰਘ ਜੋ ਨੇ ਉਹ ਵੀ ਕਾਫੀ ਜ਼ਖਮੀ ਹੋ ਗਏ, ਪਰ ਫਿਰ ਵੀ ਆਪਣੇ ਜ਼ਖਮਾਂ ਦੀ ਪਰਵਾਹ ਕੀਤੇ ਬਗੈਰ ਇਹਨਾਂ ਨੇ ਨਾ ਤਾਂ ਪੋਸਟ ਛੱਡੀ ਔਰ LMG ਦਾ ਫਾਇਰ ਜਿਹੜਾ ਹੈ ਇਹ ਲਗਾਤਾਰ ਦੁਸ਼ਮਣ ਦੇ ਉੱਤੇ ਕਰਦੇ ਰਹੇ ਨੇ। ਦੁਸ਼ਮਣ ਦਾ ਹੌਸਲਾ ਟੁੱਟਿਆ, ਘਬਰਾ ਗਏ। ਦੁਸ਼ਮਣ ਆਪਣੀਆਂ ਲਾਸ਼ਾਂ ਛੱਡ ਕੇ ਤੇ ਵਾਪਸ ਮੁੜ ਗਿਆ। ਉਹ ਤਾਂ ਮੁੜ ਗਿਆ, ਪਰ ਸੰਪੂਰਨ ਸਾਹਿਬ ਜਿਹੜਾ ਇਹ ਹੁਣ ਵਿਚਾਰਾ ਇਕੱਲਾ ਡਿਊਟੀ 'ਤੇ ਖੜ੍ਹਾ ਹੈ, ਜ਼ਖਮੀ ਹੋ ਚੁੱਕਾ ਹੈ। ਨਾ ਤਾਂ ਇਹ ਪੋਸਟ ਛੱਡ ਸਕਦਾ ਹੈ ਕਿਉਂਕਿ ਇਹਨੂੰ ਪਤਾ ਕਿ ਦੁਸ਼ਮਣ ਹਮਲਾ ਕਰ ਰਿਹਾ ਹੈ, ਅਤੇ ਨਾ ਪਿਛਲੇ ਜਿਹੜੀ ਕੰਪਨੀ ਬੈਠੀ ਹੈ ਜਾਂ ਇਹਨਾਂ ਦੀ ਪਲਟੂਨ ਬੈਠੀ ਹੈ ਕਿਸੇ ਉਹਨੇ ਹੀ ਉਸ ਟਾਈਮ ਦੇ ਉੱਤੇ ਇਹਨਾਂ ਦੀ ਸਾਰ ਲਈ ਕਿ ਇੰਨਾ ਫਾਇਰ ਹੋ ਰਿਹਾ ਹੈ, ਦੇਖੀਏ ਤਾਂ ਸਹੀ ਕਿ ਕੀ ਬਣ ਰਿਹਾ ਹੈ। ਕਿਸੇ ਨੇ ਨਹੀਂ ਦੇਖਿਆ ਔਰ ਸੰਪੂਰਨ ਸਿੰਘ ਜੋ ਨੇ ਉਹ ਉੱਥੇ ਬੇਹੋਸ਼ ਹੋ ਜਾਂਦੇ ਨੇ।
ਪਿੱਛੋਂ ਜਦੋਂ ਤੱਕ ਕੰਪਨੀ ਜਾਂ ਇਹਨਾਂ ਦੀ ਪਲਟੂਨ ਇਹਨਾਂ ਦੇ ਕੋਲ ਪਹੁੰਚਦੀ ਹੈ, ਬੇਹੋਸ਼ ਹੋਏ ਸੰਪੂਰਨ ਸਿੰਘ ਨੂੰ ਚੁੱਕਿਆ ਜਾਂਦਾ ਹੈ ਔਰ ਉਹਨਾਂ ਨੂੰ ਪਿੱਛੇ ਸ਼੍ਰੀਨਗਰ ਹੌਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ। ਜਦੋਂ ਅੱਗੇ ਦੇਖਿਆ ਜਾਂਦਾ ਹੈ, ਫਾਰਵਰਡ ਪੋਸਟ ਤੋਂ ਅੱਗੇ ਜਿੱਥੋਂ ਕਿ ਇਹਨਾਂ ਦਾ ਫਾਇਰ ਚੱਲ ਰਿਹਾ ਸੀਗਾ ਪਾਕਿਸਤਾਨ ਦੇ ਨਾਲ, ਤੇ ਉੱਥੋਂ ਤਕਰੀਬਨ ਦੁਸ਼ਮਣ ਦੀਆਂ 37 ਲਾਸ਼ਾਂ ਮਿਲੀਆਂ ਜੀ। ਇੱਧਰ ਕੱਲਾ ਸੂਰਮਾ ਔਰ ਉੱਧਰ ਬਟਾਲੀਅਨ ਦਾ ਅਟੈਕ, ਔਰ ਉਸ ਅਟੈਕ ਨੂੰ ਵੀ ਨਾਕਾਮ ਕਰਦੇ ਹੋਏ 37 ਬੰਦੇ ਜਿਹੜੇ ਨੇ ਉਹ ਪਾਕਿਸਤਾਨ ਫੌਜ ਦੇ ਇਹਨਾਂ ਨੇ ਮਾਰ ਕੇ ਸੁੱਟ ਦਿੱਤੇ। ਇਹਨਾਂ ਦੇ ਕੀਤੇ ਹੋਏ ਇਸ ਕਾਰਨਾਮੇ ਦੀ ਚਰਚਾ ਦਿੱਲੀ ਤੱਕ ਗਈ ਔਰ ਗੌਰਮੈਂਟ ਨੇ ਇਹਨਾਂ ਨੂੰ ਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ। ਅੱਗੇ ਗੱਲ ਕਰਦੇ ਹਾਂ ਜੀ ਆਪਣੇ ਤੀਸਰੇ ਯੋਧੇ ਦੀ। ਇਸ ਯੋਧੇ ਦਾ ਨਾਮ ਹੀ ਸੰਪੂਰਨ ਸਿੰਘ ਔਰ ਇਹਨਾਂ ਦਾ ਜਨਮ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਨਾਰੰਗਵਾਲ ਵਿਖੇ ਹੁੰਦਾ ਜੀ। ਪਿਤਾ ਦਾ ਨਾਮ ਸਰਦਾਰ ਵੀਰ ਸਿੰਘ। ਮੁੱਢਲੀ ਪੜ੍ਹਾਈ ਜਿਹੜੀ ਹੈ ਇਹਨਾਂ ਦੀ ਵੀ ਪਿੰਡ ਤੋਂ ਸੀਗੀ। ਉਹਦੇ ਬਾਅਦ ਇਹ ਕਾਲਜ ਚਲੇ ਗਏ ਨੇ। ਕਾਲਜ ਇਹਨਾਂ ਨੇ ਜਾ ਕੇ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ ਹੈ। ਗ੍ਰੈਜੂਏਸ਼ਨ ਇਹਨਾਂ ਨੇ ਲੁਧਿਆਣੇ ਦੇ ਕਾਲਜ ਤੋਂ, ਕਿਸੇ ਕਾਲਜ ਤੋਂ ਲਈ ਹੈ ਜੀ, ਪੂਰੀ ਕੀਤੀ ਹੈ। ਔਰ ਉਸ ਤੋਂ ਬਾਅਦ ਇਹਨਾਂ ਨੇ ਆਪਣਾ NDA ਦਾ ਟੈਸਟ ਦਿੱਤਾ, ਟੈਸਟ ਕਲੀਅਰ ਕੀਤਾ। ਟੈਸਟ ਕਲੀਅਰ ਕਰਕੇ ਇਹ ਚਲੇ ਗਏ ਨੇ OTA Madras, Officer Training Academy Madras. ਉੱਥੋਂ ਇਹਨਾਂ ਨੇ ਆਪਣੀ ਟ੍ਰੇਨਿੰਗ ਪੂਰੀ ਕੀਤੀ ਹੈ। 3 ਸਾਲ ਦੀ ਟ੍ਰੇਨਿੰਗ ਹੁੰਦੀ ਹੈ ਇਹਨਾਂ ਦੀ। ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਇਹ ਆਉਂਦੇ ਨੇ ਜੀ 7 ਸਿੱਖ ਰੈਜੀਮੈਂਟ ਦੇ ਵਿੱਚ। ਇਹ ਵੀ ਸਿੱਖ ਰੈਜੀਮੈਂਟ ਦੇ ਯੋਧੇ ਨੇ। ਉੱਥੇ ਇਹਨਾਂ ਨੇ ਆਪਣੀ ਨੌਕਰੀ ਸ਼ੁਰੂ ਕੀਤੀ, ਨੌਕਰੀ ਚੱਲ ਰਹੀ ਹੈ। ਔਰ ਜਿਸ ਟਾਈਮ 'ਤੇ ਇਹ ਮੇਜਰ ਬਣੇ ਨੇ, ਮੇਜਰ ਬਣ ਕੇ ਇੱਕ ਕੰਪਨੀ ਦੀ ਕਮਾਂਡ ਕਰ ਰਹੇ ਨੇ ਔਰ 8 ਅਕਤੂਬਰ 1948 ਨੂੰ ਉੜੀ ਸੈਕਟਰ ਦੇ ਵਿੱਚ ਸਾਹਿਬ ਇੱਕ ਕੰਪਨੀ ਲੈ ਕੇ ਤੇ ਪੈਟਰੋਲ 'ਤੇ ਨਿਕਲਦੇ ਨੇ। ਪੈਟਰੋਲ ਬਾਰਡਰ ਦੇ ਨਾਲ ਨਾਲ ਚੱਲ ਰਹੀ ਹੈ, ਅੱਗੇ ਦੁਸ਼ਮਣ ਪੋਸਟਾਂ ਨੇ। ਸਾਹਿਬ ਨੇ ਕੀ ਕੀਤਾ? ਦੁਸ਼ਮਣ ਪੋਸਟ 'ਤੇ ਅਟੈਕ ਕੀਤਾ ਔਰ ਉਹਨਾਂ ਦੇ ਇੱਕ ਦੋ ਮੋਰਚਿਆਂ ਦੇ ਉੱਤੇ ਕਬਜ਼ਾ ਕਰ ਲਿਆ।
ਅੱਗੋਂ ਦੁਸ਼ਮਣ ਨੇ ਉਹ ਦੋ ਮੋਰਚੇ ਤਾਂ ਛੱਡ ਦਿੱਤੇ ਜਿਨ੍ਹਾਂ 'ਤੇ ਇਹਨਾਂ ਨੇ ਕਬਜ਼ਾ ਕੀਤਾ। ਜਿਹੜੇ ਦੂਸਰੇ ਮੋਰਚੇ ਸੀਗੇ, ਉਹਨਾਂ ਦੇ ਵਿੱਚੋਂ ਦੁਸ਼ਮਣ ਨੇ ਇਹਨਾਂ ਦੇ ਉੱਤੇ ਭਾਰੀ ਫਾਇਰ ਕੀਤਾ ਹੈ ਔਰ ਇੰਨਾ ਕੁ ਜ਼ਿਆਦਾ ਫਾਇਰ ਕੀਤਾ ਕਿ ਇਹਨਾਂ ਦੀ ਜਿਹੜੀ ਕੰਪਨੀ ਸੀਗੀ ਜਾਂ ਮੰਨ ਲਓ ਜਿਸ ਵੀ ਕੰਪਨੀ ਦੀ ਕਮਾਂਡ ਕਰ ਰਹੇ ਸੀਗੇ, ਜਿਨ੍ਹਾਂ ਨੇ ਇਹ ਦੋ ਮੋਰਚਿਆਂ ਦੇ ਉੱਤੇ ਕਬਜ਼ਾ ਕੀਤਾ ਸੀਗਾ, ਉਹਨਾਂ ਨੂੰ ਦਬਾ ਲਿਆ ਉਹਨਾਂ ਨੇ, ਪਾਕਿਸਤਾਨ ਫੌਜ ਨੇ। ਪਰ ਸਾਹਿਬ ਨੇ ਆਪਣੇ ਜਿਹੜੇ ਜਵਾਨ ਸੀਗੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ, ਤਿਆਰ ਕੀਤਾ ਔਰ ਦੁਸ਼ਮਣ ਦੇ ਉੱਤੇ ਅਜਿਹਾ ਹਮਲਾ ਕੀਤਾ, ਬਾਕੀ ਮੋਰਚਿਆਂ ਦੇ ਉੱਤੇ ਵੀ, ਕਿ ਪਾਕਿਸਤਾਨ ਫੌਜ ਆਪਣੇ ਮੋਰਚੇ ਛੱਡ ਕੇ ਦੌੜ ਗਈ। ਇਸ ਪੂਰੇ ਅਟੈਕ ਦੇ ਵਿੱਚ ਸਿਰਫ ਇੱਕ ਆਪਣਾ ਭਾਰਤੀ ਜਵਾਨ ਜਿਹੜਾ ਹੈ ਉਹ ਜ਼ਖਮੀ ਹੁੰਦਾ ਜੀ। ਮੋਰਚੇ ਜਿਹੜੇ ਆ ਉਹ ਕਬਜ਼ੇ 'ਚ ਲਏ ਜਾਂਦੇ ਨੇ ਪਾਕਿਸਤਾਨ ਫੌਜ ਦੇ। ਉਸ ਤੋਂ ਬਾਅਦ 14 ਅਕਤੂਬਰ ਨੂੰ ਜਦੋਂ ਇਹ ਮੋਰਚੇ ਦੁਸ਼ਮਣ ਦੇ ਕੈਪਚਰ ਕਰਦੇ ਨੇ, ਇਹ ਕਰਦੇ ਨੇ 8 ਅਕਤੂਬਰ ਨੂੰ, ਦੁਸ਼ਮਣ ਭੱਜ ਜਾਂਦਾ ਹੈ ਆਪਣੇ ਮੋਰਚੇ ਛੱਡ ਕੇ। ਪਰ 14 ਅਕਤੂਬਰ ਨੂੰ ਦੁਸ਼ਮਣ ਆਪਣੇ 300 ਜਵਾਨਾਂ ਦੇ ਨਾਲ ਇਹਨਾਂ ਮੋਰਚਿਆਂ ਦੇ ਉੱਤੇ ਦੁਬਾਰਾ ਤੋਂ ਅਟੈਕ ਕਰਦਾ ਹੈ। ਕੁਦਰਤੀ ਕਿ ਉਹਨਾਂ ਮੋਰਚਿਆਂ ਦੀ ਜਿਹੜੀ ਕਮਾਂਡ ਹੈ ਉਹ ਆਪਣੇ ਮੇਜਰ ਸਾਹਿਬ ਹੀ ਕਰ ਰਹੇ ਸੀਗੇ, ਜਿਹੜੇ ਇਹਨਾਂ ਨੇ ਕੈਪਚਰ ਕੀਤੇ ਸੀਗੇ ਉਹਨਾਂ ਕੋਲ। ਦੁਸ਼ਮਣ ਨੇ ਅਜਿਹਾ ਹਮਲਾ ਕੀਤਾ ਕਿ ਉਹ ਉਹਨਾਂ ਮੋਰਚਿਆਂ ਦੇ ਉੱਤੋਂ ਸਿਰਫ 30 ਗਜ਼ ਦੀ ਦੂਰੀ 'ਤੇ ਆ ਕੇ ਬੈਠ ਗਿਆ, ਕਿਉਂਕਿ ਮੋਰਚੇ ਉਹਨਾਂ ਦੇ ਸੀਗੇ, ਏਰੀਆ ਉਹਨਾਂ ਦਾ ਸੀਗਾ, ਪਤਾ ਸੀਗਾ ਉਹਨਾਂ ਨੂੰ ਪੂਰੇ ਆਪਣੇ ਏਰੀਏ ਦਾ। ਔਰ ਉਹ ਲੁਕਦਿਆਂ ਲੁਕਾਉਂਦਿਆਂ ਆ ਕੇ ਜਦੋਂ ਆ ਕੇ 30 ਮੀਟਰ ਦੂਰੀ 'ਤੇ ਬੈਠੇ ਨੇ ਤੇ ਉਦੋਂ ਉਹਨਾਂ ਨੇ ਫਾਇਰ ਸ਼ੁਰੂ ਕੀਤਾ ਉੱਥੋਂ। ਗਹਿਗੱਚ ਲੜਾਈ ਹੋਈ, ਦੁਸ਼ਮਣ ਅੱਗੇ ਵੱਧਦਾ ਆ ਰਿਹਾ ਸੀਗਾ। ਉਹਨਾਂ ਨੂੰ ਅੱਗੇ ਵੱਧਦਿਆਂ ਦੇਖ ਮੇਜਰ ਸਾਹਿਬ ਨੇ ਆਪਣੀ ਜਿਹੜੀ ਜਵਾਨ ਲੜ ਰਹੇ ਸੀਗੇ ਉਹਨਾਂ ਦੇ ਵਿੱਚੋਂ ਕੁਛ ਜਵਾਨ ਜਿਹੜੇ ਨੇ ਉਹ ਆਪਣੇ ਕੋਲ ਸੱਦੇ, ਇਕੱਠੇ ਕੀਤੇ ਔਰ ਲੜ ਰਹੇ ਦੁਸ਼ਮਣ ਦੇ ਸਾਈਡ ਦੇ ਵਿੱਚ ਜਾ ਕੇ ਤੇ ਹਮਲਾ ਕਰ ਦਿੱਤਾ। ਅਜਿਹਾ ਹਮਲਾ ਕੀਤਾ, ਦੁਸ਼ਮਣ ਘਬਰਾ ਗਿਆ, ਨੁਕਸਾਨ ਕਰਵਾ ਗਿਆ। ਕਾਫੀ ਕਹਿੰਦੇ ਨੁਕਸਾਨ ਹੋਇਆ ਦੁਸ਼ਮਣ ਦਾ। ਉੱਥੇ ਵੀ 300 ਬੰਦਿਆਂ ਦੇ ਵਿੱਚੋਂ ਵੀ ਉਹਨਾਂ ਦੇ ਕਾਫੀ ਬੰਦੇ ਮਾਰੇ ਗਏ ਨੇ ਔਰ ਦੁਸ਼ਮਣ ਉਹਨਾਂ ਮਰੇ ਬੰਦਿਆਂ ਦੀਆਂ ਲਾਸ਼ਾਂ ਵੀ ਛੱਡ ਕੇ ਦੌੜ ਗਿਆ।
ਇਸ ਕਾਰਵਾਈ ਦੇ ਵਿੱਚ ਜਿਹੜੇ ਦੁਸ਼ਮਣ ਦੇ ਸੈਨਿਕ ਮਰੇ, ਉਹ ਤਾਂ ਮਰੇ ਹੀ, ਪਰ ਇੱਕ ਸੈਨਿਕ ਉਹਨਾਂ ਦਾ ਜਿਉਂਦਾ ਵੀ ਸਾਹਿਬ ਦੇ ਹੱਥ ਆਇਆ, ਜਿਹਨੂੰ ਕਿ ਬਾਅਦ ਦੇ ਵਿੱਚ ਜੰਗੀ ਕੈਦੀ ਬਣਾ ਕੇ ਰੱਖਿਆ ਗਿਆ। ਇਸ ਪੂਰੀ ਕਾਰਵਾਈ ਦੇ ਵਿੱਚ ਮੇਜਰ ਸਾਹਿਬ ਵੱਲੋਂ ਕੀਤੀ ਗਈ ਕੁਸ਼ਲ ਕਮਾਂਡ, ਦਲੇਰੀ ਭਰੇ ਕੀਤੇ ਗਏ ਕਾਰਨਾਮੇ ਦੇ ਕਰਕੇ ਹਿੰਦੁਸਤਾਨ ਗੌਰਮੈਂਟ ਨੇ ਸੰਪੂਰਨ ਸਾਹਿਬ ਨੂੰ ਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ। ਇਹ ਸੀ ਜੀ ਸਾਡੇ ਪੰਜਾਬ ਦੇ ਕਹਿ ਲਓ ਜਾਂ ਸਿੱਖ ਰੈਜੀਮੈਂਟ ਦੇ ਉਹ ਤਿੰਨ ਯੋਧੇ ਜਿਨ੍ਹਾਂ ਦੇ ਕੋਲ ਇੱਕ ਕੋਲੇ ਮਹਾਂਵੀਰ ਔਰ ਦੂਸਰੇ ਦੋਵਾਂ ਦੇ ਕੋਲੇ ਵੀਰ ਚੱਕਰ ਹੈ। ਪਰ ਦੁਨੀਆ ਸੰਪੂਰਨ ਸਿੰਘ ਜੀ ਦੇ ਬਾਰੇ ਬਹੁਤ ਘੱਟ ਜਾਣਦੀ ਹੈ, ਇਹਨਾਂ ਤਿੰਨਾਂ ਬਾਰੇ ਬਹੁਤ ਘੱਟ ਜਾਣਦੀ ਹੈ। ਉਹ ਸਥਾਨ ਹਮੇਸ਼ਾ ਜਦੋਂ ਵੀ ਲੜਾਈ ਲੜਦਾ ਹੈ, ਇਹ ਹਾਰਦਾ ਹੈ, ਪਰ ਇਹ ਜਾਣ ਲੱਗਿਆਂ ਫਿਰ ਵੀ ਆਪਣੇ ਜਵਾਨਾਂ ਦੀਆਂ ਲਾਸ਼ਾਂ ਨਹੀਂ ਕਦੇ ਲੈ ਕੇ ਜਾਂਦਾ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਮੈਂ ਇਸ YouTube ਦੇ ਉੱਤੋਂ ਤਕਰੀਬਨ 60 ਤੋਂ 70 ਵੀਡੀਓ ਜਿਹੜੀਆਂ ਨੇ ਉਹ ਅਪਲੋਡ ਕਰ ਚੁੱਕਾ ਜੀ। ਮੇਰੀਆਂ ਜਿੰਨੀਆਂ ਵੀ ਵੀਡੀਓਜ਼ ਨੇ ਉਹ ਪੰਜਾਬ ਦੇ ਇਤਿਹਾਸ, ਪੰਜਾਬ ਦੇ ਪੁਰਾਣੇ ਯੋਧੇ ਉਹਨਾਂ ਬਾਰੇ, ਜਿਹੜੇ ਜੱਸਾ ਸਿੰਘ ਰਾਮਗੜ੍ਹੀਆ ਜੀ, ਸਰਦਾਰ ਚੜ੍ਹਤ ਸਿੰਘ ਹੋਣੀ, ਨਿਧਾਨ ਸਿੰਘ ਪੰਜ ਹੱਥਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਆਪਣੇ ਜਿੰਨੇ ਵੀ ਪੁਰਾਣੇ indian army ਦੇ ਵਿੱਚ ਸਿੱਖ ਅਫਸਰ ਉਹਨਾਂ ਬਾਰੇ, ਜਿਨ੍ਹਾਂ ਕੋਲ ਕਿਸੇ ਕੋਲੇ ਮਹਾਂਵੀਰ ਚੱਕਰ, ਕਿਸੇ ਕੋਲੇ ਪਰਮਵੀਰ ਚੱਕਰ, ਕਿਸੇ ਕੋਲੇ ਵੀਰ ਚੱਕਰ। ਪੰਜਾਬ ਦੇ ਪਟਿਆਲਾ ਘਰਾਣਾ ਹੋ ਗਿਆ ਜਾਂ ਜਿੰਨੇ ਵੀ ਰਾਜੇ ਮਹਾਰਾਜਾ ਇੱਥੇ ਰਹਿੰਦੇ, ਰਾਜ ਕੀਤਾ ਉਹਨਾਂ ਨੇ, ਉਹਨਾਂ ਬਾਰੇ, ਮਤਲਬ ਜੋ ਵੀ ਵੀਡੀਓਜ਼ ਪਾਈ ਹੈ ਉਹ ਸਿੱਖ ਇਤਿਹਾਸ ਜਾਂ ਆਪਣੇ ਪੰਜਾਬ ਦੇ ਉੱਤੇ ਹੀ ਪਾਈ ਹੈ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਜਿਉਂਦੇ ਰਹੋ ਜੀ।